ਬੀਤੇ ਕੱਲ Gurdaspur ਦੇ ਅਮਾਮਵਾੜਾ ਚੌਂਕ ਦੇ ਵਿੱਚ 6 ਤੋਂ 7 ਦੁਕਾਨਾਂ ਨੂੰ ਸ਼ਾਰਟ ਸਰਕਟ ਦੇ ਨਾਲ ਅੱਗ ਲੱਗ ਗਈ ਸੀ। ਲੱਖਾਂ ਦਾ ਨੁਕਸਾਨ ਜਿਹੜਾ ਵਾ ਉਹ ਦੁਕਾਨਦਾਰਾਂ ਦਾ ਹੋਇਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਅੱਗ ਜਿਹੜੀ ਆ ਲੱਗੀ ਹੈਗੀ ਆ। ਕਿਤੇ ਨਾ ਕਿਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਫਾਇਰ ਬ੍ਰਿਗੇਡ ਜਿਹੜੀ ਆ ਉਹ ਮੌਕੇ ਤੇ ਨਹੀਂ ਪਹੁੰਚੀ, ਜਿਸ ਕਰਕੇ ਅੱਜ ਰੋਸ ਜਿਹੜਾ ਵਾ ਉਹ ਦੁਕਾਨਦਾਰਾਂ ਦੇ ਵਿੱਚ ਹੈਗਾ ਵਾ। ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਵੀ ਜਿਹੜਾ ਨੁਮਾਇੰਦਾ ਵਾ ਇੱਥੇ ਨਹੀਂ ਪਹੁੰਚਿਆ ਹੈਗਾ, ਜਿਸ ਕਰਕੇ ਪੂਰੇ ਦੁਕਾਨਦਾਰਾਂ ਨੇ ਜਿਹੜਾ ਬਾਜ਼ਾਰ ਵਾ ਅੱਜ ਬੰਦ ਕਰ ਦਿੱਤਾ ਗਿਆ। ਗੱਲਬਾਤ ਕਰ ਲਿਆ।
ਮੈਨੂੰ ਰਾਤ ਹੀ ਸਵੇਰੇ ਇਹਨਾਂ ਦਾ ਟੈਲੀਫੋਨ ਹੋਇਆ 5 ਵਜੇ ਮੇਰੇ ਖਿਆਲ ਕੀਤਾ ਸਵੇਰੇ, ਤੇ ਮੈਂ ਉਦੋਂ ਗੱਲ ਕੀਤੀ। ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਇਹ ਗੁਰਦਾਸਪੁਰ ਦੁਕਾਨਾਂ ਸੜ ਗਈਆਂ ਨੇ ਤੇ ਸਵੇਰੇ ਪਹੁੰਚੋ। ਤੇ ਮੈਂ ਸਵੇਰੇ ਇੱਥੇ ਸਿੱਧਾ ਹੀ ਆਇਆ ਔਰ ਮੈਂ ਇੱਕ ਗੱਲ ਦੀ ਮੈਨੂੰ ਤਸੱਲੀ ਹੋਈ ਕਿ ਇੱਥੋਂ ਦੇ ਬਲਜੀਤ ਮੇਰੇ ਨਾਲ ਖੜਾ ਕਿ ਕਮੇਟੀ ਵਾਲਿਆਂ ਜਿੱਦਾਂ ਇੱਥੇ ਲੋਕਾਂ ਨੇ ਕਿਹਾ ਕਿ ਕਮੇਟੀ ਨੇ ਬਹੁਤ ਜ਼ਿਆਦਾ ਮਦਦ ਕਰਕੇ ਅੱਗ ਬੁਝਾਉਣ 'ਚ ਕੋਸ਼ਿਸ਼ ਕੀਤੀ, ਨਹੀਂ ਤੇ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਪਰ ਜਿਹੜੀਆਂ ਚਾਰ ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ, ਸੱਤ ਦੁਕਾਨਾਂ ਨੇ, ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਛੋਟੇ ਦੁਕਾਨਦਾਰ ਨੇ ਆ ਮੇਰੇ ਲਾਗੇ ਖੜੇ ਨੇ, ਕਹਿੰਦੇ ਜੀ ਮੇਰੇ 18,000 ਸੀਗੇ, ਮੈਂ ਸਵੇਰੇ ਅਟੈਚੀ ਲੈ ਕੇ ਆਉਣਾ ਸੀ, ਉਹ ਵੀ ਵਿੱਚੇ ਚਲੇ ਗਿਆ। ਮੈਂ ਡੀ ਸਾਹਿਬ ਨਾਲ ਵੀ ਗੱਲ ਕੀਤੀ ਆ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਜ਼ਾਸਟਰ ਮੈਨੇਜਮੈਂਟ ਆ ਉਹਦੇ 'ਚ ਇਹ ਚੀਜ਼ਾਂ ਕਵਰ ਹੋਣੀਆਂ ਚਾਹੀਦੀਆਂ। ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ 'ਚ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਛੋਟਾ ਦੁਕਾਨਦਾਰ ਜਿਹੜੀ ਇੰਨੀ ਇੰਪਲੋਇਮੈਂਟ ਲੋਕਾਂ ਨੂੰ ਸਾਰਿਆਂ ਨੂੰ ਦਿੱਤੀ ਹੁੰਦੀ ਹੈ ਤੇ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਹੈ, ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਵੱਡਾ ਫਰਕ ਪੈਂਦਾ। ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਚਾਹੀਦਾ। ਇਹਦੇ 'ਚ ਪਾਰਲੀਮੈਂਟ 'ਚ ਵੀ ਇਹਦੀ ਜ਼ਰੂਰ ਆਵਾਜ਼ ਉਠਾਉਣੀ ਹੈ ਕਿ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ, ਪੰਜਾਬ ਦੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ। ਉਹਨਾਂ ਦੇ ਜਿਹੜੀ ਇੱਦਾਂ ਦੀ ਜਿਹੜੀ ਇੱਦਾਂ ਦਾ ਅੱਗ ਲੱਗ ਜਾਣੀ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਤ ਦੇ ਨਾਲ ਹੋ ਜਾਣਾ, ਉਹਦਾ ਕੋਈ ਨਾ ਕੋਈ ਕੰਪਨਸੇਸ਼ਨ ਹੋਣੀ ਚਾਹੀਦੀ ਹੈ। ਔਰ ਅਸੀਂ ਪੂਰੇ ਇਹਨਾਂ ਦੇ ਨਾਲ ਹੈ, ਚੀਫ ਮਿਨਿਸਟਰ ਨੂੰ ਵੀ ਮਿਲਾਂਗੇ ਔਰ ਗੱਲ ਵੀ ਕਰਾਂਗੇ। ਔਰ ਜੋ ਬਾਜ਼ਾਰ ਵਾਲਿਆਂ ਮੈਨੂੰ ਪ੍ਰਧਾਨ ਜੀ ਨੇ ਕਿਹਾ, ਮਹਾਜਨ ਸਾਹਿਬ ਨੇ, ਕਿ ਅਸੀਂ ਇਹ ਵੀ ਕਰ ਰਹੇ ਹਾਂ, ਬਾਕੀ ਵੀ ਜਿਹੜੇ ਬਾਹਰਲੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਦੇ ਮਦਦ ਵੀ ਕੀਤੀ ਜਾਓ।
ਦੁਕਾਨਦਾਰ ਕਹਿ ਰਹੇ ਕਿ ਫੇਲੀਅਰ ਪ੍ਰਸ਼ਾਸਨ ਦਾ ਹੈਗਾ ਵਾ, ਜੇ ਜਿਹੜੀਆਂ ਆਈਆਂ ਫਾਇਰ ਬ੍ਰਿਗੇਡ ਗੱਡੀਆਂ ਆਈਆਂ ਨੇ, ਪਾਣੀ ਨਹੀਂ ਹੈਗਾ, ਪਾਈਪਾਂ ਪਾਟੀਆਂ ਸਾਰੀਆਂ, ਉਹਦੇ ਕਰਕੇ ਅੱਗ ਵੱਧਦੀ ਗਈ।
ਨਹੀਂ ਦੇਖੋ, ਇਹ ਤੇ ਵਾਕਈ ਇਹ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਹੁਣ ਡੇਰਾ ਬਾਬਾ ਨਾਨਕ 'ਚ ਮੈਂ ਫਾਇਰ ਬ੍ਰਿਗੇਡ ਲੈ ਕੇ ਆਇਆ ਸੀ, ਚੁੱਕ ਕੇ ਬਟਾਲੇ ਭੇਜ ਦਿੱਤੇ, ਤੇ ਉਸ ਦਿਨ ਸਾਡੇ ਉੱਥੇ ਗਊਸ਼ਾਲਾ ਦੇ ਵਿੱਚ ਬੜੀ ਜ਼ਬਰਦਸਤ ਅੱਗ ਲੱਗੀ ਮਸ਼ਰਾਲੇ ਪਿੰਡ 'ਚ, ਤੇ ਉੱਥੋਂ ਤੱਕ ਆਉਂਦਿਆਂ ਆਉਂਦਿਆਂ ਹੀ ਜਿੰਨੇ ਤੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ। ਔਰ ਜੇ ਕਿਤੇ ਉੱਥੇ ਡੇਰਾ ਬਾਬਾ ਨਾਨਕ 'ਚ ਫਾਇਰ ਬ੍ਰਿਗੇਡ ਹੁੰਦਾ ਤਾਂ 15 ਮਿੰਟ 'ਚੋਂ ਅੱਗ ਬੁਝ ਗਈ ਸੀ। ਤੇ ਇਹ ਚੀਜ਼ਾਂ ਤੇ ਹੈਗੀਆਂ ਨੇ, ਸਾਨੂੰ ਇਹਦੇ 'ਚ ਇਹ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚੀਜ਼ਾਂ ਵੱਲ ਧਿਆਨ ਦੇਣਾ ਪਏਗਾ। ਔਰ ਬਹੁਤ ਜ਼ਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ 'ਚ 24 ਘੰਟੇ ਅਵੇਲੇਬਿਲਿਟੀ ਚਾਹੀਦੀ ਹੈ ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੀ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਵੀ ਚਾਹੀਦਾ ਔਰ ਰਿਹਰਸਲ ਵੀ ਕਰਨੀ ਚਾਹੀਦੀ ਹੈ, ਤਾਂ ਕਿ ਜੇ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਉਹ ਦੁਬਾਰਾ ਨਾ ਹੋਵੇ।
ਭਾਈ, ਦੱਸ ਦਿਓ ਜੀ, ਕਿੰਨੇ ਵਜੇ ਦੀ ਸਾਰੀ ਘਟਨਾ ਹੈਗੀ ਹੈ, ਕਿੰਨੇ ਵਜੇ ਅੱਗ ਲੱਗੀ ਤੇ ਕਿੰਨਾ ਕੁ ਨੁਕਸਾਨ ਹੋਇਆ?
8:30 ਤੋਂ 8:45 ਦੇ ਕਰੀਬ ਸੀ ਅੱਗ ਲੱਗੀ ਹੈ ਔਰ ਪੰਜ ਦੁਕਾਨਾਂ ਬਿਲਕੁਲ ਕੰਪਲੀਟਲੀ ਸੜ ਗਈਆਂ ਨੇ। ਇਸ ਕਰਕੇ ਕੋਈ 90 ਤੋਂ ਲੱਖ ਰੁਪਏ ਤੋਂ ਵੱਧ ਨੁਕਸਾਨ ਹੋਇਆ। ਤੇ ਬਾਕੀ ਫਾਇਰ ਬ੍ਰਿਗੇਡ ਅਗਰ ਟਾਈਮ ਸਿਰ ਆਂਦਾ ਤੇ ਜਲਦੀ ਇਹਨੂੰ ਆਪਾਂ ਕੰਟਰੋਲ ਕਰ ਸਕਦੇ, ਪਰ ਫਾਇਰ ਬ੍ਰਿਗੇਡ ਬਹੁਤ ਲੇਟ ਹੋਇਆ। ਅਗਰ ਆਇਆ ਵੀ ਹੈ ਤੇ ਉਹ ਉਹਨਾਂ ਕੋਲ ਪੂਰੇ ਇਕਵਿਪਮੈਂਟਸ ਨਹੀਂ ਹੈਗੇ।
ਕਿਹਦਾ ਫੇਲੀਅਰ ਮੰਨਦੇ ਹੋ ਜਿਹੜਾ 6-7 ਦੁਕਾਨਾਂ ਜਿਹੜੀਆਂ ਸੜ ਜਾਣੀਆਂ?
ਫਾਇਰ ਬ੍ਰਿਗੇਡ ਔਰ ਇਲੈਕਟ੍ਰਿਸਿਟੀ ਬੋਰਡ ਦੋਨਾਂ ਦਾ ਸ਼ਾਰਟ ਸਰਕਟ ਵੀ ਹੋਇਆ ਔਰ ਫਾਇਰ ਬ੍ਰਿਗੇਡ ਵੀ ਪ੍ਰੋਪਰਲੀ ਟਾਈਮ ਤੇ ਨਹੀਂ ਪਹੁੰਚੇ।
ਕੋਈ ਡੀਸੀ ਜਾਂ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਇੱਥੇ ਕੋਈ ਤੁਹਾਡੀ ਸਾਰ ਲੈਣ ਵਾਸਤੇ ਹੁਣ?
ਰਮਨ ਜੀ ਆਏ ਸੀ, ਪੰਜਾਬ ਹੈਲਥ ਸਿਸਟਮ ਚੇਅਰਮੈਨ। ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਤੁਸੀਂ ਆਪਣਾ ਵੱਲੋਂ ਜੋ ਵੀ ਇੱਕ ਐਸਟੀਮੇਟ ਲਗਾ ਕੇ ਔਰ ਆਪਣੀ ਡਿਟੇਲਸ ਦਿਓ ਆਪਾਂ ਨੂੰ, ਜੋ ਵੀ ਹੋ ਸਕੇ ਸੀਐਮ ਫੰਡ ਦੇ ਵਿੱਚ ਵੱਧ ਤੋਂ ਵੱਧ ਤੁਹਾਨੂੰ ਕੰਪਨਸੇਸ਼ਨਸ ਕਰਾਂਗੇ।
ਕੁਛ ਉਹ ਵੀ ਦੁਕਾਨਦਾਰ ਹੈਗੇ। ਭਾਈ, ਦੱਸ ਦਿਓ ਜੀ, ਕਿਹਦਾ ਫੇਲੀਅਰ ਮੰਨਦੇ ਹੋ, ਕਿਉਂਕਿ ਪਹਿਲਾਂ ਇੱਕ ਦੁਕਾਨ ਨੂੰ ਅੱਗ ਲੱਗੀ, ਵੱਧਦੀ ਵੱਧਦੀ ਜਿਹੜੀ ਸੱਤ ਦੁਕਾਨਾਂ ਤੱਕ ਪਹੁੰਚ ਗਈ।
ਮੈਂ ਭਾਜੀ ਗੁਰਦਾਸਪੁਰ ਚੈਂਬਰ ਆਫ ਕਾਮਰਸ the president ਹਾਂ, ਵਿਕਾਸ ਮਹਾਜਨ। ਪਿਛਲੇ 2-3 ਸਾਲ ਤੋਂ ਨਾ ਸਾਡੇ ਇੱਥੇ ਪੰਜ ਛੇ ਬੜੇ ਬੜੇ ਵੱਡੇ ਇੰਸੀਡੈਂਟ ਹੋਏ ਆ ਫਾਇਰ ਦੇ ਕਾਰਨ। ਉਸ ਦੇ ਲਈ ਅਸੀਂ ਟਾਈਮ ਟੂ ਟਾਈਮ ਵੱਖੋ ਵੱਖ ਅਧਿਕਾਰੀ ਨੂੰ ਮਿਲੇ ਹਾਂ ਤੇ ਡੀਸੀ ਸਾਹਿਬ ਨੂੰ ਨਾ ਫਾਈਲ ਬਣਾ ਕੇ ਤੇ ਸਾਰੇ ਇੰਸੀਡੈਂਟ ਦੀ ਦਿੱਤੀ ਹੈ, ਜੋ ਨੋਸ਼ਨਲ ਲਾਸ ਹੋਇਆ ਲੋਕਾਂ ਦਾ ਸਾਰੇ ਦਾ, ਪਰ ਉਸ ਤੇ ਕੋਈ ਕਾਰਵਾਈ ਨਹੀਂ ਹੋਈ। ਉਹ ਫਾਈਲਾਂ ਸਾਨੂੰ ਨਹੀਂ ਪਤਾ ਇਹਨਾਂ ਨੇ ਕਿੱਥੇ ਸੁੱਟ ਛੱਡੀਆਂ, ਕਿੱਥੇ ਗਵਾਚ ਗਈਆਂ ਇਹਨਾਂ ਕੋਲ। ਸਾਨੂੰ ਜ਼ਰੂਰ ਕਹਿੰਦੇ ਰਹੇ ਕਿ ਡੀਸੀ ਸਾਹਿਬ ਕਿ ਮੇਰੇ ਕੋਲ ਡਿਸਕ੍ਰਿਸ਼ਨਰੀ ਫੰਡਸ ਹੈ ਜਾਂ ਰੈੱਡ ਕਰਾਸ ਫੰਡ ਹੈ, ਮੈਂ ਉਹਨਾਂ ਦੇ ਨਾਲ ਕੰਪਨਸੇਟ ਕਰਾਂਗਾ, ਪਰ ਕੋਈ ਕੰਪਨਸੇਸ਼ਨ ਨਹੀਂ ਆਈ। ਦੋ ਦੁਕਾਨਾਂ ਪਿੱਛੇ ਜੀ ਇੱਕੋ ਫੈਮਿਲੀ ਦੀਆਂ ਦਾ ਨੁਕਸਾਨ ਹੋਇਆ, ਡੇਢ ਡੇਢ ਦੋ ਦੋ ਕਰੋੜ ਦਾ ਨੁਕਸਾਨ ਹੋਇਆ। ਕੋਈ ਕਿਸੇ ਨੂੰ ਨਹੀਂ ਇਹਨਾਂ ਨੇ ਕੰਪਨਸੇਟ ਕੀਤਾ। ਆਸ਼ਵਾਸਨ ਜ਼ਰੂਰ ਦਿੱਤਾ ਹੈ। ਹੁਣ ਸਾਡੀ ਜਿਹੜੀ ਮੌਜੂਦਾ ਸਰਕਾਰ ਤੋਂ ਮੰਗ ਹੈ ਕਿ ਛੋਟੇ ਵਪਾਰੀਆਂ ਦੀ ਸੁਣ ਕੇ ਉਹਨਾਂ ਦਾ ਜੋ ਵੀ ਨੁਕਸਾਨ ਹੋਇਆ, ਅੱਜ ਸੱਤ ਦੁਕਾਨਾਂ ਇੱਥੇ, ਸੱਤਾਂ ਦੀ ਦੁਕਾਨਾਂ ਦਾ ਨੁਕਸਾਨ ਦਾ ਫੌਰਨ ਤੌਰ ਤੇ ਕੰਪਨਸੇਸ਼ਨ ਕੀਤਾ ਜਾਏ, ਨਹੀਂ ਤੇ ਇਸ ਜਿਹੜੀ ਐਜੀਟੇਸ਼ਨ ਹੈ ਪੂਰੇ ਸ਼ਹਿਰ 'ਚ ਫੈਲ ਜਾਏਗੀ।
ਬਿਲਕੁਲ, ਕੁਝ ਹੋਰ ਵੀ ਦੁਕਾਨਦਾਰ ਹੈਗੇ ਨੇ। ਭਾਈ, ਦੱਸ, ਤੁਹਾਡੀ ਕਾਹਦੀ ਦੁਕਾਨ ਹੈਗੀ ਸੀ ਤੇ ਕਿੰਨਾ ਨੁਕਸਾਨ ਹੋਇਆ?
ਮਨਿਆਰੀ ਦੀ ਭਾਈ, ਹਾਂਜੀ, 10 ਤੋਂ 15 ਲੱਖ ਦਾ ਹੋਇਆ ਜੀ।
ਅੱਗ ਫਿਰ ਕਿੱਦਾਂ ਬੁਝਾਈ ਗਈ, ਕਿਹਦੀ ਕਿਹਦੀ ਕਮੀ ਮੰਨਦੇ ਹੋ?
ਸਰ, ਇਹਨਾਂ ਦੀ ਫਾਇਰ ਬ੍ਰਿਗੇਡ ਦੀ, ਕਿਉਂਕਿ ਉਹਨਾਂ ਦੀਆਂ ਗੱਡੀਆਂ 'ਚ ਪਾਣੀ ਵੀ ਨਹੀਂ ਸੀ, ਜਿਹੜੀਆਂ ਉਹਨਾਂ ਦੇ ਪਾਈਪਾਂ ਸੀ ਉਹ ਵੀ ਬਿਲਕੁਲ ਲੀਕ ਕਰਦੀਆਂ ਸੀ। ਜੇ ਅੱਗੋਂ ਪਾਣੀ ਦੱਬੀਏ ਪਿੱਛੋਂ ਖੁੱਲ ਜਾਂਦੀ। ਉਹਨਾਂ ਦੀ ਜ਼ਿਆਦਾ ਲੀਕ ਹੋਈ ਆ।
ਸਾਰਾ ਹੀ ਸਮਾਨ ਸੜ ਕੇ ਸਵਾਹ ਹੋ ਗਿਆ ਜੀ।
ਆਹ ਤੁਹਾਡੇ ਸਾਹਮਣੇ ਆ, ਦੇਖ ਲਓ ਤੁਸੀਂ ਆਪੇ ਹੀ ਕੈਮਰਾ ਮਾਰ ਕੇ ਦੇਖ ਲਓ, ਸੜ ਕੇ ਸਵਾਹ ਹੀ ਹੋ ਗਿਆ ਜੀ।
ਬਿਲਕੁਲ, ਇਹ ਦੁਕਾਨਦਾਰ ਨੇ ਜਿਨ੍ਹਾਂ ਦੇ ਵੱਲੋਂ ਅੱਜ ਪੂਰਾ ਬਾਜ਼ਾਰ ਜਿਹੜਾ ਵਾ ਉਹ ਬੰਦ ਕਰ ਦਿੱਤਾ ਗਿਆ। ਕਿਤੇ ਕਿਤੇ ਮਨ ਦੇ ਵਿੱਚ ਗੁੱਸਾ ਵੀ ਹੈਗਾ, ਕਿਉਂਕਿ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਜਿਹੜਾ ਵਾ ਉਸਨੇ ਪੁਖਤਾ ਪ੍ਰਬੰਧ ਜਿਹੜੇ ਸੀ ਨਹੀਂ ਸੀ ਕੀਤੇ ਹੈਗੇ, ਜਿਸ ਕਰਕੇ ਇਹ ਸਾਰੀਆਂ ਸੱਤ ਦੁਕਾਨਾਂ ਨੇ ਉਹਨਾਂ ਨੂੰ ਅੱਗ ਲੱਗੀ ਹੈਗੀ ਆ। ਕਿਹਾ ਜਾ ਰਿਹਾ ਕਿ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀ ਉਹਨਾਂ ਵਿੱਚ ਪਾਣੀ ਦੀ ਵੀ ਕਮੀ ਹੈਗੀ ਸੀ, ਜਿਸ ਕਰਕੇ ਅੱਗ ਜਿਹੜੀ ਵੱਧਦੀ ਵੱਧਦੀ ਜਿਹੜੀ ਆ ਸੱਤ ਦੁਕਾਨਾਂ ਤੱਕ ਪਹੁੰਚ ਗਈ। ਫਿਲਹਾਲ ਇਤਾਂ ਦਾ ਜਾਇਜ਼ਾ ਲੈਣ ਦੇ ਲਈ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਅਤੇ ਜੋ ਮੈਂਬਰ ਪਾਰਲੀਮੈਂਟ ਨੇ sukhjinder singh randhawa, ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਸਨ। ਉਹਨਾਂ ਨੇ ਕਿਤੇ ਨਾ ਕਿਤੇ ਦੁਕਾਨਦਾਰਾਂ ਨੂੰ ਆਸ਼ਵਾਸਨ ਵੀ ਦਿੱਤਾ ਹੈਗਾ ਕਿ ਜੋ ਵੀ ਉਹਨਾਂ ਦੀ ਰਿਪੋਰਟ ਵਾ ਬਣਾ ਕੇ ਉੱਪਰ ਭੇਜੀ ਜਾਵੇਗੀ, ਤਾਂ ਜੋ ਉਹਨਾਂ ਨੂੰ ਦੁਕਾਨਦਾਰਾਂ ਨੂੰ ਰਾਹਤ ਮਿਲ ਸਕੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, Gurdaspur.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।